ਜਨਾ ਮਿਲ ਹਰ ਜਸ ਕਾਉ ਸੰਤ ਜਨਾ ਮਿਲ ਹਰ ਜਸ ਕਾਉ ਸੰਤ ਜਨਾ ਮਿਲ ਓਟ ਜਨਮ ਕੇ ਦੁਖ ਗਵਾਇਓ ਓਟ ਜਨਮ ਕੇ ਦੁਖ ਜਬਾਓ ਜੋ ਚਾਹ ਤੋ ਸੋਈ ਮਨ ਪਾਇਓ ਜੋ ਚਾਹ ਤੋ ਸੋਈ ਮਨ ਪਾਇਓ ਕਰ ਕੇ ਕਿਰਪਾ ਹਰ ਕਾਮ ਦਿਵਾਇਓ ਹਰ ਜਸ ਹਰ ਗੁਰੂ ਤੇਰਨਾਮ ਵਡਾਈ ਗੁਰ ਪਰਸਾਦ ਨਾਨਕ ਮਤ ਪਾਈ ਗੁਰ ਪਰਸਾਦ ਨਾਨਕ ਮਤ ਪਾਈ ਹਰ ਜਸ ਗਾਇਓ ਸੰਤ ਜਨਾਂ ਹਰ ਜਸ ਗਾਇਓ ਸੰਤ ਜਨਾਂ ਦੇ ਹਰ ਜਸ ਗਾਇਓ ਸੰਤ ਜਨਾਂ ਹਰ ਜਸ ਗਾਇਓ ਸੰਤ ਜਨਾਂ ਹੈ ਲੋ ਸ੍ਰੀ ਵਾਹਿਗੁਰੂ ਕੋ ਅੰਕਾਰ ਸਤਗੁਰ ਪਰਸਾਦ ਤਨਾ ਸ੍ਰੀ ਮਹਲਾ 5 ਚਤੁਰ ਦਿਸ਼ਾ ਕੀ ਨਾਮ ਬਾਲੇ ਆਪਣਾ ਸਿਰ ਉਪਰ ਕਰਤਾ ਰਿਓ ਕਿਰਪਾ ਕਟਾਖ ਅਵ ਲੋਕਨ ਕੀਨੋ ਦਾਸ ਕਾ ਦੁਖ ਬਿਦਾਰਿਓ ਚਤੁਰ ਦਿਸ਼ਾ ਕੀ ਨੌ ਵਾਲੇ ਆਪਣੇ ਸਿਰ ਉਪਰ ਕਰਤਾਰੋ ਕਿਰਪਾ ਕਟਾਖ ਅਵ ਲੋਕਣ ਕੀ ਨੋ ਦਾਸ ਕਾ ਦੁਖ ਬਿਦਾਰਿਓ ਹਰ ਜਨ ਰਾਖੇ ਗੁਰ ਗੋਵਿੰਦਾ ਕੰਠ ਲਾਏ ਉਹ ਗੁਣ ਸਭ ਮੀਟੇ ਦਿਆਲ ਪੁਰਖ ਬਖਸੰਦ ਰਹਾਉ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵ ਨਾਨਕ ਦਾਸ ਮੁਖ ਤੇ ਜੋ ਬੋਲੇ ਇਹਾ ਉਹਾ ਸਚ ਹੋਵੇ